ਅਕਾਲੀ ਦਲ ਤਾਂ ਪਹਿਲਾਂ ਵੀ ਉੱਭਰਿਆ ਸੀ, ਪਰ ਤਾਕਤਾਂ ਬਾਹਲੀਆਂ ਲੱਗੀਆਂ ਸੀ ਉਹਨੂੰ ਦੱਬਣ ਵਾਸਤੇ।
ਸਾਡੇ ਵਰਕਰਾਂ ਵਿੱਚ, ਅਕਾਲੀ ਦਲ ਦੇ ਸਾਰੇ ਵਰਕਰਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ। ਅਸੀਂ ਇਸ ਲੜਾਈ ਨੂੰ, ਜੋ ਕਿ ਤਰਨਤਾਰਨ ਦੇ ਵਿੱਚ ਜੋ ਪਹਿਲਾਂ ਅਕਾਲੀ ਦਲ ਇੱਕ ਕਿਸਮ ਜਿੱਤ ਚੁੱਕਿਆ ਲੜਾਈ ਉਹ।
ਪੰਜਾਬ ਚਾਹੁੰਦਾ ਹੈ ਕਿ ਖੇਤਰੀ ਪਾਰਟੀ ਹੋਵੇ, ਪਰ ਉਹਨਾਂ ਨੇ ਸਾਡੀ ਕਿਰਦਾਰ ਕੁਸ਼ੀ ਕਰਨ 'ਚ ਕਸਰ ਨਹੀਂ ਛੱਡੀ।
ਜਿਹੜੀ ਅੱਜ ਸਰਕਾਰ, ਜਿਹੜੀ ਸ਼੍ਰੋਮਣੀ ਅਕਾਲੀ ਦਲ ਵਿਰੋਧੀ ਪਾਰਟੀ ਬੋਲਦੀ ਸੀ ਵੀ ਹੁਣ ਤਾਂ ਜ਼ੀਰੋ ਹੈ, ਹੁਣ ਨਹੀਂ ਪਾਰਟੀ ਆਉਂਦੀ, ਹੁਣ ਨਹੀਂ ਪਾਰਟੀ ਉੱਠਦੀ।
ਜਿੰਨਾ ਨੁਕਸਾਨ ਸਾਡਾ ਨੈਸ਼ਨਲ ਪਾਰਟੀਆਂ ਨੇ ਕੀਤਾ ਪਿਛਲੇ ਸਮਿਆਂ ਦੇ ਵਿੱਚ, ਅੱਜ ਪੰਜਾਬ ਜਿਹੜਾ ਹੈਗਾ ਉਹ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਹੈ।
ਕਿ ਅੱਜ punjab sarkar ਨੂੰ, ਆਮ ਆਦਮੀ ਪਾਰਟੀ ਨੂੰ ਇਹ ਚਾਨਣ ਹੋ ਗਿਆ ਕਿ ਪੰਜਾਬ ਦੀ ਰਹਿਨੁਮਾਈ ਕਰਨ ਦੇ ਕਾਬਲ ਕੌਣ ਹੈ। ਚਾਰ ਸਾਲਾਂ 'ਚ ਲੋਕਾਂ ਨੇ ਉਹਨਾਂ ਨੂੰ ਮੌਕਾ ਦਿੱਤਾ, ਉਹ ਮੌਕੇ ਦੇ ਜਿੰਨੀਆਂ ਗੱਲਾਂ ਕਹੀਆਂ, ਕੀ ਉਹ ਸਿਕਿਉਰਿਟੀ ਹੈ, ਕੀ ਉਹ ਲਾ ਐਂਡ ਆਰਡਰ ਹੈ, ਕੀ ਉਹ ਨਸ਼ੇ ਦੀ ਗੱਲ ਹੈ, ਕੀ ਮਾਨ ਸਾਹਿਬ ਉਹ ਨਸ਼ਾ ਮੁੱਕ ਗਿਆ। ਉਹਨਾਂ ਨੂੰ ਕਹਿੰਦੇ ਸੀ ਬਿਨਾਂ ਸਿਕਿਉਰਿਟੀਆਂ ਤੇ ਆ ਜਾਓ। ਮੈਂ ਅੱਜ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਹਾਡਾ ਪਿੰਡ ਸਤੌਜ ਹੈ, ਤੁਸੀਂ ਸਤੌਜ ਬਿਨਾਂ ਸਿਕਿਉਰਿਟੀ ਤੇ ਆ ਕੇ ਦਿਖਾ ਦਿਓ, ਤੁਹਾਨੂੰ ਪਤਾ ਲੱਗ ਜੂ ਵੀ ਕਿਹੜੇ ਭਾਅ ਵਿਕਦੀ ਹੈ।
ਜਿੰਨਾ ਜੋਸ਼ ਪੰਜਾਬ ਦੇ ਪਿੰਡਾਂ ਦੇ ਵਿੱਚ, ਕਿਸਾਨਾਂ ਦੇ ਵਿੱਚ, ਵਪਾਰੀਆਂ ਦੇ ਵਿੱਚ ਔਰ ਸ਼ਹਿਰੀਆਂ ਦੇ ਵਿੱਚ ਹੈ ਕਿ ਜੇਕਰ ਪੰਜਾਬ ਦੇ ਹਿੱਤਾਂ ਦੀ ਕੋਈ ਗੱਲ ਕਰਦਾ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕਰਦਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਵੱਡੀਆਂ ਉਮੀਦਾਂ ਪੰਜਾਬੀਆਂ ਨੂੰ ਨੇ।
ਕਿੱਕਲੀ ਬੜੀ ਗਾਈ ਹੈ ਤੁਸੀਂ, ਕਿੱਕਲੀ ਪਾਉਂਦੇ ਸੀ। ਮੈਂ ਅੱਜ ਤੁਹਾਨੂੰ ਇਸ ਸਟੇਜ ਤੋਂ ਇਹ ਗੱਲ ਕਹਿਣੀ ਚਾਹੁੰਦਾ, ਮੀਡੀਆ ਦੇ ਜ਼ਰੀਏ ਕਹਿਣੀ ਚਾਹੁੰਦਾ, ਤੁਸੀਂ ਤਾਂ ਕਿੱਕਲੀ ਗਾਈ ਸੀ, ਲੋਕਾਂ ਨੇ ਦੋ ਹਜ਼ਾਰ ਸਤਾਈ ਤੁਹਾਡੀ ਕਿੱਕਲੀ ਪਵਾਉਣੀ ਹੈ, ਮੈਂ ਤੁਹਾਨੂੰ ਗਰੰਟੀ ਕਰਕੇ ਦਿੰਦਾ ਅੱਜ ਤੁਹਾਨੂੰ। ਅਕਾਲੀ ਦਲ ਤਾਂ ਪਹਿਲਾਂ ਵੀ ਉੱਭਰਿਆ ਸੀ, ਪਰ ਤਾਕਤਾਂ ਬਾਹਲੀਆਂ ਲੱਗੀਆਂ ਸੀ ਉਹਨੂੰ ਦੱਬਣ ਵਾਸਤੇ। ਅਕਾਲੀ ਦਲ ਦਾ ਵਰਕਰ ਵੀ ਤਕੜਾ ਸੀ, ਅਕਾਲੀ ਦਲ ਦੇ ਲੀਡਰ ਵੀ ਤਕੜੇ ਸੀ, ਤੇ ਪੰਜਾਬ ਚਾਹੁੰਦਾ ਹੈ ਕਿ ਖੇਤਰੀ ਪਾਰਟੀ ਹੋਵੇ, ਪਰ ਉਹਨਾਂ ਨੇ ਸਾਡੀ ਕਿਰਦਾਰ ਕੁਸ਼ੀ ਕਰਨ 'ਚ ਕਸਰ ਨਹੀਂ ਛੱਡੀ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਅੱਜ punjab sarkar ਨੂੰ, ਆਮ ਆਦਮੀ ਪਾਰਟੀ ਨੂੰ ਇਹ ਚਾਨਣ ਹੋ ਗਿਆ ਕਿ ਪੰਜਾਬ ਦੀ ਰਹਿਨੁਮਾਈ ਕਰਨ ਦੇ ਕਾਬਲ ਕੌਣ ਹੈ। ਚਾਰ ਸਾਲਾਂ 'ਚ ਲੋਕਾਂ ਨੇ ਉਹਨਾਂ ਨੂੰ ਮੌਕਾ ਦਿੱਤਾ, ਉਹ ਮੌਕੇ ਦੇ ਜਿੰਨੀਆਂ ਗੱਲਾਂ ਕਹੀਆਂ, ਕੀ ਉਹ ਸਿਕਿਉਰਿਟੀ ਹੈ, ਕੀ ਉਹ ਲਾ ਐਂਡ ਆਰਡਰ ਹੈ, ਕੀ ਉਹ ਨਸ਼ੇ ਦੀ ਗੱਲ ਹੈ, ਕੀ ਮਾਨ ਸਾਹਿਬ ਉਹ ਨਸ਼ਾ ਮੁੱਕ ਗਿਆ, ਕੀ ਸਿਕਿਉਰਿਟੀਆਂ ਤੇ ਜਿਹੜੀ ਗੱਲ ਕਰਦੇ ਸੀ, ਸਾਡੇ ਤਾਂ ਬੀਬੀ ਜੀ ਬੀਬਾ ਜੀ ਤੇ ਜਿਨ੍ਹਾਂ ਦੀ ਇੱਕ ਅਹੁਦੇ ਸੀ, ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਅਹੁਦਾ ਸੀ, ਸੁਖਬੀਰ ਸਿੰਘ ਬਾਦਲ ਸਾਹਿਬ ਦਾ ਅਹੁਦਾ ਸੀ, ਜਿਹੜੇ ਦੂਜੇ ਲੀਡਰਾਂ ਤੋਂ ਤੁਸੀਂ ਚਾਹੇ ਹੋਰਾਂ ਦੇ ਵੀ ਤੰਜ ਕੱਸਦੇ ਸੀ, ਪਰ ਉਹਨਾਂ ਨੂੰ ਕਹਿੰਦੇ ਸੀ ਬਿਨਾਂ ਸਿਕਿਉਰਿਟੀਆਂ ਤੇ ਆ ਜਾਓ। ਮੈਂ ਅੱਜ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਹਾਡਾ ਪਿੰਡ ਸਤੌਜ ਹੈ, ਤੁਸੀਂ ਸਤੌਜ ਬਿਨਾਂ ਸਿਕਿਉਰਿਟੀ ਤੇ ਆ ਕੇ ਦਿਖਾ ਦਿਓ, ਤੁਹਾਨੂੰ ਪਤਾ ਲੱਗ ਜੂ ਵੀ ਕਿਹੜੇ ਭਾਅ ਵਿਕਦੀ ਹੈ। ਤੇ ਦੂਜੀ ਜਿਹੜੀ ਗੱਲ ਤੁਸੀਂ ਕਦੇ ਕਹਿੰਦੇ ਸੀ ਨਾ ਕਿ ਕਿੱਕਲੀ ਕਿੱਕਲੀ ਬੜੀ ਗਾਈ ਹੈ ਤੁਸੀਂ, ਕਿੱਕਲੀ ਪਾਉਂਦੇ ਸੀ, ਮੈਂ ਅੱਜ ਤੁਹਾਨੂੰ ਇਸ ਸਟੇਜ ਤੋਂ ਇਹ ਗੱਲ ਕਹਿਣੀ ਚਾਹੁੰਦਾ, ਮੀਡੀਆ ਦੇ ਜ਼ਰੀਏ ਕਹਿਣੀ ਚਾਹੁੰਦਾ, ਤੁਸੀਂ ਤਾਂ ਕਿੱਕਲੀ ਗਾਈ ਸੀ, ਲੋਕਾਂ ਨੇ ਦੋ ਹਜ਼ਾਰ ਸਤਾਈ ਤੁਹਾਡੀ ਕਿੱਕਲੀ ਪਵਾਉਣੀ ਹੈ, ਮੈਂ ਤਾਂ ਗਰੰਟੀ ਕਰਕੇ ਦੇਣਾ ਅੱਜ ਤੁਹਾਨੂੰ। ਤੇ ਤਕੜੇ ਰਹੋ, ਜਿਹੇ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ। ਅੱਜ ਤੁਸੀਂ ਸਾਡੇ ਵਰਕਰਾਂ ਦੇ ਪਰਚਾ ਦਿੱਤਾ, ਜਿਹੜੀਆਂ ਗੱਲਾਂ ਅੱਜ ਤੋਂ ਦਸ ਦਿਨ ਪਹਿਲਾਂ ਹੋਈਆਂ ਉਹਨਾਂ ਦਾ ਪਰਚਾ ਇਲੈਕਸ਼ਨ ਟੱਪਣ ਤੋਂ ਬਾਅਦ ਦਿੱਤਾ। ਜੇ ਜੁਰਤ ਰੱਖਦੇ ਸੀ ਉਹਤੇ ਗੱਲ ਕਰਦੇ ਨਾ ਪਰਚੇ ਦੀ। ਅੱਜ ਸਾਡੇ ਨਛੱਤਰ ਸਿੰਘ ਸਾਡਾ ਜਿਹੜਾ I T wing ਦਾ ਪ੍ਰਧਾਨ ਹੈ, ਉਹਦੇ ਤੇ ਪਰਚਾ ਦੇ ਕੇ ਤੁਸੀਂ ਅੰਦਰ ਦਿੱਤਾ, ਫਿਰ ਕੀ ਹੋ ਗਿਆ? ਇਹੋ ਜਿਹੇ ਪੰਜਾਹ ਪਰਚੇ ਦੇ ਦੋਗੇ, ਫਾਂਸੀ ਥੋੜ੍ਹਾ ਲੱਗ ਜੂਗੀ ਕੋਈ ਇਹਦੇ ਨਾਲ। ਨਾ ਕਦੇ ਜ਼ਿੰਦਗੀ 'ਚ ਇਹਨਾਂ ਨਾਲ ਡਰਿਆ, ਨਾ ਕਦੇ ਡਰਨਾ, ਨਾ ਕਦੇ ਡਰਾਂਗੇ। ਤੁਹਾਡੇ ਵਰਗੇ ਕਈ ਮੁੱਖ ਮੰਤਰੀ ਆਏ ਤੇ ਤੁਹਾਡੇ ਵਰਗੇ ਕਈ ਮੁੱਖ ਮੰਤਰੀ ਇੱਥੋਂ ਆ ਕੇ ਚਲੇ ਗਏ। ਸੋ ਅਕਾਲੀ ਦਲ ਤਕੜਾ ਹੈ। ਜਿਹੜੀਆਂ ਗੱਲਾਂ ਤੁਸੀਂ ਉੱਨੀ ਸੌ ਵੀਹ ਵੀ ਉੱਨੀ ਸੌ ਵੀਹ ਚ ਅਕਾਲੀ ਦਲ ਬਣਿਆ, ਦੋ ਹਜ਼ਾਰ ਉੱਨੀ ਚ ਮੁੱਕ ਗਿਆ, ਉਹ ਅਕਾਲੀ ਦਲ ਦੇ ਤੁਹਾਡੇ ਤੱਕ ਕੈਂਡੀਡੇਟ ਨਹੀਂ ਹੈਗੇ ਭਾਈ। ਤੁਸੀਂ ਤਾਂ ਅਕਾਲੀ ਦਲ ਦੇ ਬੰਦੇ ਲੈ ਕੇ ਇਲੈਕਸ਼ਨ ਲੜਾਈ ਹੈ। ਪਹਿਲਾ ਨੰਬਰ ਵੀ ਅਕਾਲੀ ਦਲ ਵਾਲਿਆਂ ਦਾ, ਦੂਜਾ ਨੰਬਰ ਵੀ ਅਕਾਲੀ ਦਲ ਵਾਲਿਆਂ ਦਾ, ਤੀਜਾ ਨੰਬਰ ਵੀ ਅਕਾਲੀ ਦਲ ਵਾਲਿਆਂ ਦਾ। ਅਕਾਲੀ ਦਲ ਹੀ ਅਕਾਲੀ ਦਲ ਹੈ। ਤੁਹਾਡੇ ਕੋਲ ਕਿਹੜੀ ਚੋਣ 'ਚ ਤੁਸੀਂ ਗਿੱਦੜਬਾਹੇ 'ਚ ਕਿਹਨੂੰ ਲੜਾਇਆ? ਅਕਾਲੀ ਦਲ ਦਾ ਬੰਦਾ। ਤੁਸੀਂ ਤਰਨਤਾਰਨ 'ਚ ਕਿਹਨੂੰ ਲੜਾਇਆ? ਅਕਾਲੀ ਦਲ ਦਾ ਬੰਦਾ। ਸੋ ਮੇਰਾ ਤਾਂ ਇਹ ਹੈ, ਬੰਦੇ ਤੁਹਾਡੇ ਕੋਲੇ, ਤੁਸੀਂ ਜਿਹੜੇ ਰੌਲਾ ਪਾਉਣਾ ਟਿਕਟਾਂ ਨਹੀਂ ਲੈਣੀਆਂ, ਮੈਂ ਤੁਹਾਨੂੰ ਗਰੰਟੀ ਕਰਦਾ ਵੀ ਸਾਡੇ ਕੋਲੇ ਤਾਂ ਅੱਜ ਮੈਨੂੰ ਲੱਗਦਾ ਫੌਜ ਖੜੀ ਹੈ, ਇਹਨਾਂ 'ਚੋਂ ਪੰਜ ਚਾਰ ਹੋਣਗੇ ਵੀ ਸਾਨੂੰ ਟਿਕਟ ਦੇ ਦਿਓ। ਤੁਹਾਡੇ ਵਾਲਿਆਂ ਤਾਂ ਲੱਭਣਾ ਨਹੀਂ, ਤੁਹਾਡਾ ਟਿਕਟਾਂ ਛੱਡੋ, ਤੁਹਾਡਾ ਪਾਰਟੀ ਦੇ ਵਿੱਚ ਕੋਈ ਵਰਕਰ ਨਹੀਂ ਲੱਭਣਾ। ਸੋ ਇਹੋ ਜਿਹੇ ਹਾਲਾਤ ਤੁਹਾਡੇ ਬਣਨ ਵਾਲੇ ਨੇ, ਸਮਾਂ ਆਉਣ ਦਿਓ, ਲੋਕ ਤਕੜੇ ਹੋਏ ਬੈਠੇ ਨੇ, ਦੇਖਦੇ ਜਾਓ ਹੁੰਦਾ ਕੀ ਹੈ।
ਅੱਜ ਦੀ ਮੀਟਿੰਗ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅੱਜ ਦੀ ਮੀਟਿੰਗ ਦਾ ਏਜੰਡਾ ਜਿਹੜਾ ਸੀ ਸਾਡਾ, ਕਿਉਂਕਿ ਤਕੜਾ ਹੋ ਕੇ ਅਸੀਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਜਿਹੜੀਆਂ punjab sarkar ਕਿਸੇ ਸਮੇਂ ਕਰਾ ਸਕਦੀ ਹੈ, ਉਹਦੇ ਲਈ ਅਸੀਂ ਰਣਨੀਤੀ ਤੈਅ ਕੀਤੀ ਹੈ। ਤਕੜੇ ਹੋ ਕੇ ਲੜਾਂਗੇ, ਪਾਰਟੀ ਚੋਣ ਨਿਸ਼ਾਨ ਤੇ ਲੜਾਂਗੇ ਤੇ ਲੜਾਈ ਜਿਹੜੀ ਆ ਉਹ ਪੰਜਾਬ ਦੀ ਲੜਾਂਗੇ ਤੇ ਪੰਜਾਬ ਦੇ ਲੋਕਾਂ ਦੀ ਲੜਾਈ ਲੜਾਂਗੇ। ਤੇ ਅਕਾਲੀ ਦਲ ਮਜ਼ਬੂਤੀ ਨਾਲ ਜਿਹੜੀ ਹੈ ਇਹ ਚੋਣਾਂ ਨੂੰ ਲੜੂਗਾ ਤੇ ਸਭ ਨੂੰ ਕਿਹਾ ਕਿ ਤਕੜੇ ਹੋ ਜਾਓ, ਜਿਹੇ ਜਿਹਾ ਇਹ ਸਾਹਮਣੇ ਵਰਤਾਰਾ ਕਰਨਗੇ ਉਹੇ ਜਿਹਾ ਬਰਾਬਰ ਜਵਾਬ ਦੇਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸੰਗਰੂਰ ਜ਼ਿਲ੍ਹੇ ਦੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਦੇ ਸੰਬੰਧ ਦੀ ਤਿਆਰੀ ਦੇ ਸੰਬੰਧ ਵਿੱਚ ਪ੍ਰਧਾਨ ਜੀ ਨੇ ਮੀਟਿੰਗ ਕੀਤੀ ਹੈਗੀ। ਸਾਡੇ ਵਰਕਰਾਂ ਵਿੱਚ, ਅਕਾਲੀ ਦਲ ਦੇ ਸਾਰੇ ਵਰਕਰਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ। ਅਸੀਂ ਇਸ ਲੜਾਈ ਨੂੰ ਜੋ ਕਿ ਤਰਨਤਾਰਨ ਦੇ ਵਿੱਚ ਜੋ ਪਹਿਲਾਂ ਅਕਾਲੀ ਦਲ ਇੱਕ ਕਿਸਮ ਜਿੱਤ ਚੁੱਕਿਆ ਲੜਾਈ, ਉਹ ਸਰਕੀ ਠੀਕ ਹੈ, ਸਰਕਾਰ ਦੇ ਧੱਕੇ ਦੇ ਦੇ ਕਾਰਨ ਉਹ ਸਰਕਾਰ ਚੋਣ ਜਿੱਤ ਗਈ, ਪਰ ਉਹ ਇੱਕ ਅਖਲਾਕੀ ਤੌਰ 'ਤੇ ਅਕਾਲੀ ਦਲ ਦੀ ਜਿੱਤ ਹੈਗੀ। ਸਾਡੇ ਵਰਕਰਾਂ 'ਚ ਉਸ ਤੋਂ ਬਾਅਦ ਇੰਨਾ ਜ਼ਿਆਦਾ ਉਤਸ਼ਾਹ ਹੈ ਕਿ ਹਰੇਕ ਵਰਕਰ ਨੂੰ ਬਹੁਤ ਖੁਸ਼ੀ ਇਸ ਗੱਲ ਦੀ ਮਹਿਸੂਸ ਕਰ ਰਿਹਾ ਹੈ ਕਿ ਅਸੀਂ ਜੋ ਸਾਡੇ ਜਿਹੜੇ ਪਾਰਟੀ ਦੇ ਕਦਮ ਨੇ ਉਹ ਉਚਾਈ ਵੱਲ ਨੂੰ ਵੱਧ ਰਹੇ ਹਨ ਤੇ ਬਹੁਤ ਵਧੀਆ ਸ਼ਾਨਦਾਰ ਤਰੀਕੇ ਨਾਲ ਅਸੀਂ ਇਹ ਜਿਹੜੀ ਇਲੈਕਸ਼ਨ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਦੇ ਜਿੱਤ ਪ੍ਰਾਪਤ ਕਰਾਂਗੇ।
ਦੇਖੋ ਜੀ, ਇਹ ਸਾਰਾ ਜਿੰਨਾ ਸਿਹਰਾ ਹੈਗਾ ਸਾਡੇ ਸਰਦਾਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਜਾਂਦਾ। ਉਹਨਾਂ ਦੀ ਬਹੁਤ ਮਿਹਨਤ ਸੀਗੀ ਜਿਮਨੀ ਚੋਣ ਦੇ ਵਿੱਚ, ਜੋ ਉੱਥੇ ਸ਼੍ਰੋਮਣੀ ਅਕਾਲੀ ਦਲਾਂ ਨੇ ਵਰਕਰਾਂ ਨੇ ਮਿਹਨਤ ਕੀਤੀ ਹੈ। ਮੈਂ ਉਹਨਾਂ ਸਾਰੇ ਵਰਕਰਾਂ ਦਾ ਬਹੁਤ ਧੰਨਵਾਦ ਕਰਦੀ ਹਾਂ, ਜੋ ਕਿ ਜਿਹੜੀ ਅੱਜ ਸਰਕਾਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਵਿਰੋਧੀ ਪਾਰਟੀ ਬੋਲਦੀ ਸੀ ਵੀ ਹੁਣ ਤਾਂ ਜ਼ੀਰੋ ਹੈ, ਹੁਣ ਨਹੀਂ ਪਾਰਟੀ ਆਉਂਦੀ, ਹੁਣ ਨਹੀਂ ਪਾਰਟੀ ਉੱਠਦੀ, ਪਰ ਮੈਂ ਧੰਨਵਾਦ ਕਰਦੀ ਹਾਂ ਤਰਨ ਤਾਰਨ ਦੀ ਵਰਕਰਾਂ ਦਾ ਸਾਰਿਆਂ ਦਾ, ਉੱਥੋਂ ਸਾਡੀ ਬੀਬੀ ਜੋ ਸੁਖਵਿੰਦਰ ਕੌਰ ਰੰਧਾਵਾ ਜੀ ਦਾ, ਜਿਨ੍ਹਾਂ ਨੇ ਮਿਹਨਤ ਕਰਕੇ ਇੱਥੋਂ ਤੱਕ ਸਾਡੀ ਜਿੱਤ ਹੈ ਉੱਥੇ।
ਜਿਵੇਂ ਹੁਣ ਸਾਡੀ ਅੱਜ ਜ਼ਿਲ੍ਹੇ ਦੇ ਵਿੱਚ ਮੀਟਿੰਗ ਹੋਈ ਹੈ, ਸੰਗਰੂਰ ਜ਼ਿਲ੍ਹੇ ਦੇ ਵਿੱਚ ਮੀਟਿੰਗ ਕੀਤੀ ਹੈ ਸਰਦਾਰ ਸਤਿੰਦਰ ਸਿੰਘ ਸੰਘੇੜੀ ਸਾਹਿਬ ਗੋਲਡੀ ਜੀ ਨੇ, ਉਹਨਾਂ ਦੀ ਅਗਵਾਈ ਦੇ ਹੇਠ ਜੋ ਕਿ ਅੱਜ ਮੀਟਿੰਗ ਹੋਈ ਹੈ। ਤਾਂ ਅੱਜ ਦੇਖਿਆ ਜਾਵੇ ਜਿੰਨੇ ਵਰਕਰ ਨੇ, ਜਿੰਨੇ ਘਰਾਂ ਦੇ ਵਿੱਚ ਬੈਠੇ ਸੀ, ਸਾਰੇ ਵਰਕਰਾਂ ਦੇ ਚਿਹਰੇ ਤੇ ਰਵਾਨਗੀ ਆਈ ਹੈ। ਸਾਰੇ ਚਿਹਰੇ ਦੇ ਰਵਾਨਗੀ ਆਉਣ ਕਰਕੇ ਸਾਰੇ ਇੱਥੇ ਮੀਟਿੰਗ ਦੇ ਵਿੱਚ ਪਹੁੰਚੇ ਨੇ। ਜਿਹੜੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਆ ਰਹੀ ਹੈ, ਹੁੰਮ ਹੁਮਾ ਕੇ ਅਸੀਂ ਜਿਹੜੀ ਚੋਣ ਹੈ ਅਸੀਂ ਪੂਰੀ ਤਹਿ ਦਿਲੋਂ ਨਾਲ ਲੜਾਂਗੇ ਤੇ ਪਰ ਜਿੱਤ ਵੀ ਪ੍ਰਾਪਤ ਕਰਾਂਗੇ।
ਅ, ਸੰਗਰੂਰ ਵਿਧਾਨ ਸਭਾ ਹਲਕੇ ਪੰਜ ਹਲਕੇ ਆਉਂਦੇ ਨੇ, ਅ, ਕਿੰਨੇ ਕੁ ਉਮੀਦਵਾਰ ਖੜਾ ਕਰਨ ਦੀ ਕੋਸ਼ਿਸ਼ ਕਰ ਰਹੇ?
ਜੀ। ਦੇਖੋ ਜੀ, ਸਾਡੇ ਜ਼ੋਨ ਬਣੇ ਹੋਏ ਨੇ। ਜ਼ੋਨ ਕਈ ਪਿੰਡਾਂ ਦੇ ਵਿੱਚ, ਜਿਵੇਂ ਹਲਕਿਆਂ ਦੇ ਵਿੱਚ ਜ਼ੋਨ ਬਣੇ ਨੇ, ਕਿਤੋਂ ਤਿੰਨ ਹਲਕੇ ਆਉਂਦੇ ਜਾਂ ਤਿੰਨ ਕੈਂਡੀਡੇਟ ਜ਼ੋਨ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੇ ਕੱਢਦੇ ਨੇ। ਬਲਾਕ ਸੰਮਤੀ ਦੇ ਜਿਵੇਂ ਇੱਕ ਪਿੰਡ ਆ ਗਿਆ ਜਾਂ ਦੋ ਪਿੰਡ ਆ ਗਏ ਨੇ। ਜਿਵੇਂ ਜਿਵੇਂ ਪਾਰਟੀ ਦਾ ਹੁਕਮ ਹੈ, ਜਿਵੇਂ ਜਿਵੇਂ ਸਾਡੇ ਅਕਾਲੀ ਦਲ ਦੇ ਵਰਕਰ ਨੇ, ਸਰਕਲ ਪ੍ਰਧਾਨ ਨੇ, ਉਹਨਾਂ ਦੇ ਸਾਰੇ ਦੇ ਡਿਊਟੀਆਂ ਲਾਈਆਂ ਜਾਣਗੀਆਂ। ਅਸੀਂ ਜਿਵੇਂ ਸਾਡੀਆਂ ਬੀਬੀਆਂ ਨੇ ਇਸਤਰੀ ਅਕਾਲੀ ਦਲ ਦੇ ਵਿੱਚੋਂ, ਅਸੀਂ ਉਹਨਾਂ ਨੂੰ ਵੀ ਚੋਣ ਲੜਾਵਾਂਗੇ, ਮੈਦਾਨ ਦੇ ਵਿੱਚ ਸਾਰਿਆਂ ਨੂੰ ਉਤਾਰਾਂਗੇ।
ਇਸ ਵੇਲੇ ਪੰਜਾਬ ਨੂੰ ਪੰਜਾਬੀਆਂ ਦੀ ਪਾਰਟੀ ਤੇ ਪੰਜਾਬ ਦੇ ਹਿੱਤਾਂ ਦੀ ਰਖਵਾਲੀ ਕਰਨ ਵਾਲੀ ਪਾਰਟੀ ਜਿਹੜੀ ਹੈ, ਉਹ ਚਾਹੀਦੀ ਹੈ। ਅੱਜ ਪੰਜਾਬ ਦੇ ਬੱਚੇ ਬੱਚੇ ਦੀ ਇਹ ਆਵਾਜ਼ ਹੈ। ਜਿੰਨਾ ਨੁਕਸਾਨ ਸਾਡਾ ਨੈਸ਼ਨਲ ਪਾਰਟੀਆਂ ਨੇ ਕੀਤਾ ਪਿਛਲੇ ਸਮਿਆਂ ਦੇ ਵਿੱਚ, ਅੱਜ ਪੰਜਾਬ ਜਿਹੜਾ ਹੈਗਾ ਉਹ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਹੈ। ਸੋ ਅੱਜ ਜੋ ਮੋੜਾ ਪਿਆ, ਜੋ ਹੁੰਗਾਰਾ ਤਰਨਤਾਰਨ ਇਲੈਕਸ਼ਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬੀਆਂ ਨੇ ਦਿੱਤਾ, ਮੈਂ ਸਮਝਦਾ ਕਿ ਜੇਕਰ ਧੱਕਾ ਨਾ ਹੋਇਆ ਹੁੰਦਾ ਔਰ ਜੇਕਰ ਕੈਂਡੀਡੇਟ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਚੋਂ ਨਾ ਲਿਆ ਗਿਆ ਹੁੰਦਾ, ਤਾਂ ਇਹ ਨਤੀਜੇ ਬਿਲਕੁਲ ਵੱਖਰੇ ਆਉਣੇ ਸੀ। ਪਰ ਹੁਣ ਵੀ ਜਿੰਨਾ ਜੋਸ਼ ਪੰਜਾਬ ਦੇ ਪਿੰਡਾਂ ਦੇ ਵਿੱਚ, ਕਿਸਾਨਾਂ ਦੇ ਵਿੱਚ, ਵਪਾਰੀਆਂ ਦੇ ਵਿੱਚ ਔਰ ਸ਼ਹਿਰੀਆਂ ਦੇ ਵਿੱਚ ਹੈ ਕਿ ਜੇਕਰ ਪੰਜਾਬ ਦੇ ਹਿੱਤਾਂ ਦੀ ਕੋਈ ਗੱਲ ਕਰਦਾ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕਰਦਾ ਹੈ, ਔਰ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਵੱਡੀਆਂ ਉਮੀਦਾਂ ਪੰਜਾਬੀਆਂ ਨੂੰ ਨੇ। ਔਰ ਇਸ ਅੱਜ ਦੀ ਜਿਹੜੀ ਮੀਟਿੰਗ ਹੈ, ਜੋ ਹੁੰਗਾਰਾ ਆਮ ਵਰਕਰਾਂ ਨੇ ਦਿੱਤਾ ਹੈ ਔਰ ਜਿਸ ਤਰ੍ਹਾਂ ਦਾ ਜੋਸ਼ ਪ੍ਰਗਟ ਕੀਤਾ, ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸੰਗਰੂਰ ਜ਼ਿਲ੍ਹੇ ਨੂੰ, ਜਿਹਨੂੰ ਕਿਸੇ ਵੇਲੇ ਬਲੂ ਬੈਲਟ ਨਾਲ ਜਾਣਿਆ ਜਾਂਦਾ ਸੀ, ਇੱਥੋਂ ਇਸੇ ਤਰੀਕੇ ਨਾਲ ਹੀ ਹੰਭਲਾ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ, ਇੱਥੋਂ ਦੇ ਆਗੂਆਂ ਨੂੰ ਔਰ ਇੱਥੋਂ ਦੇ ਚੋਣਕਾਰਾਂ ਨੂੰ ਮਿਲੇਗਾ। ਬਹੁਤ ਧੰਨਵਾਦ।